ਤੋ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਵਿੱਚ ਬੀਤੀ ਕੱਲ ਨਹਿਰ ਦੇ ਵਿੱਚ ਇੱਕ ਨੌਜਵਾਨ ਦੇ ਡਿੱਗਣ ਦੇ ਕਰਕੇ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਨੌਜਵਾਨ ਮੋਟਰਸਾਈਕਲ ਤੇ ਆ ਰਿਹਾ ਸੀ। ਮੋਟਰਸਾਈਕਲ ਦਾ ਟਾਇਰ ਥੱਲੇ ਹੋਣ ਕਰਕੇ ਉਸ ਦਾ ਮੋਟਰਸਾਈਕਲ ਨਹਿਰ ਦੇ ਵਿੱਚ ਜਾ ਡਿੱਗ ਗਿਆ। ਅੱਜ 10 ਵਜੇ ਦੇ ਕਰੀਬ ਉਸ ਦੀ ਡੈੱਡ ਬੋਡੀ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ। ਤਾਂ ਨੌਜਵਾਨ ਦੇ ਭਰਾ ਨੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਨਾ ਸਮਾਂ ਬੀਤ ਜਾਣ ਦੇ ਬਾਅਦੂਤ ਪ੍ਰਸ਼ਾਸਨ ਨੇ ਉਹਨਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਹੁਣ ਤੱਕ ਜੋ ਵੀ ਡੈਡ ਬੋਡੀ ਲੱਭਣ ਦਾ ਕੰਮ ਕੀਤਾ ਗਿਆ ਉਹ ਸਾਰਾ ਉਹਨਾਂ ਨੇ ਆਪਣੇ ਖਰਚੇ ਤੇ ਤੇ ਪਿੰਡ ਦੇ ਪੰਚਾਇਤ ਦੇ ਖਰਚੇ ਉੱਤੇ ਕੀਤਾ ਹੈ ਉਹਨਾਂ ਨੇ ਕਿਹਾ ਕਿ ਡੈਡ ਬੋਡੀ ਨੂੰ ਲੱਭਣ ਦੇ ਵਿੱਚ ਪ੍ਰਸ਼ਾਸਨ ਨੇ ਉਸ ਦਾ ਕੋਈ ਵੀ ਸਾਥ ਨਹੀਂ ਦਿੱਤਾ ਹਾਲੋ ਸਤਿ ਸ੍ਰੀ ਅਕਾਲ ਜੀ ਮੈਂ ਇਹ ਗੱਲ ਕਹਿ ਰਿਹਾ ਜੀ ਮੇਰਾ ਭਰਾ ਜੋ ਕੱਲ੍ਹ ਸ਼ਾਮ ਤੋਂ ਲਾਪਤਾ ਸੀਗਾ ਜੀ ਉਹਦੀ ਡੈੱਡ ਬੋਡੀ ਮਿਲ ਚੁਕੀ ਐ ਸਾਨੂੰ ਸਾਡੇ ਪਿੰਡ ਦੇ ਸੈਵਨ ਤੋਂ ਉਹਦੇ ਆਪਣੇ ਭਰਾ ਦੀ ਡੈੱਡ ਬੋਡੀ ਮਿਲੀ ਆ ਪਰ ਸਾਨੂੰ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਸਾਡੇ ਪਿੰਡ ਵਾਸੀਆਂ ਨੇ ਆਪਣੇ ਤੌਰ ਦੇ ਉੱਤੇ ਡੈੱਡ ਬੋਡੀ ਲੱਭੀ ਆ ਸਾਰਾ ਆਪਣੇ ਖਰਚੇ ਦੇ ਉੱਤੇ ਸਾਰਾ ਕੁਝ ਕੀਤਾ ਆ ਜੀ ਕਿੰਨੇ ਘੰਟੇ ਲੱਗਿਆ ਜੀ ਇਹ ਜੀ ਘਟੋ ਘਟ ਕੋਈ 17 ਤੋਂ 18 ਘੰਟੇ ਲੱਗੇ ਜੀ ਕੱਲ੍ਹ ਦੇ ਕੋਈ 18 ਘੰਟਿਆਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਵੀ ਪ੍ਰਸ਼ਾਸਨ ਦਾ ਸਾਨੂੰ ਕੋਈ ਹੈਲਪ ਨਹੀਂ ਗਈ ਨਾ ਪ੍ਰਸ਼ਾਸਨ ਦੀ ਨ ਜੋ ਕੁਛ ਵੀ ਕੀਤਾ ਸਾਡੇ ਪਿੰਡ ਵਾਲਿਆਂ ਨੇ ਸਾਡੇ ਪਰਿਵਾਰ ਨੇ ਮਿਲ ਕੇ ਸਾਰਾ ਕੁਝ ਕੀਤਾ ਜੀ ਆਪੋਂ ਆਪ ਹੀ ਬੋਡੀ ਲੱਭੀ ਆ ਆਪ ਹੀ ਬੰਦੇ ਭਲਾਏ ਆ ਆਪ ਹੀ ਆਪ ਹੀ ਕੈਮਰਾਮੈਨ ਸੱਦੇ ਆ ਸਾਰਾ ਕੁਝ ਅਸੀਂ ਆਪ ਹੀ ਕਰਵਾਇਆ ਜੀ ਹੁਣ ਸਾਨੂੰ ਡੈੱਡ ਬੋਡੀ ਜੇ ਸਮੇਂ ਸਿਰ ਪ੍ਰਸ਼ਾਸਨ ਦਾ ਸਾਥ ਮਿਲ ਜਾਂਦਾ ਤੇ ਸੁਖਸਬੀਲੀ ਜਿਹੜਾ ਹੈਗਾ ਲੜਕੇ ਦਾ ਜਿਹੜਾ ਹੈਗਾ ਘਰ ਮਿਲ ਜਾਂਦਾ ਹਾਂਜੀ ਇਹ ਆ ਜੀ ਜੇ ਸਾਨੂੰ ਕੱਲ ਸ਼ਾਮੀ ਜਿਸ ਟਾਈਮ ਅਸੀਂ 112 ਤੇ ਕਾਲ ਕੀਤੀ ਆ ਉਸ ਟਾਈਮ ਸਾਨੂੰ ਪੁਲਿਸ ਦੀ ਜਾਂ ਪ੍ਰਸ਼ਾਸਨ ਦੀ سپورਟ ਮਿਲ ਜਾਂਦੀ ਤਾਂ ਹੋ ਸਕਦਾ ਅੱਜ ਸਾਡਾ ਭਰਾ ਸਾਡੇ ਵਿੱਚ ਜਿਉਂਦਾ ਹੁੰਦਾ ਤਹ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਵਿੱਚ ਪੀਤੀ ਕੱਲ ਨਹਿਰ ਦੇ ਵਿੱਚ ਇੱਕ ਨੌਜਵਾਨ ਦੇ ਡਿੱਗਣ ਦੇ ਕਰਕੇ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਨੌਜਵਾਨ ਮੋਟਰਸਾਈਕਲ ਤੇ ਆ ਰਿਹਾ ਸੀ। ਮੋਟਰਸਾਈਕਲ ਦਾ ਟਾਇਰ ਥੱਲੇ ਹੋਣ ਕਰਕੇ ਉਸ ਦਾ ਮੋਟਰਸਾਈਕਲ ਨਹਿਰ ਦੇ ਵਿੱਚ ਜਾ ਡਿੱਗ ਗਿਆ। ਅੱਜ 10 ਵਜੇ ਦੇ ਕਰੀਬ ਉਸ ਦੀ ਡੈੱਡ ਬੋਡੀ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ। ਤਾਂ ਨੌਜਵਾਨ ਦੇ ਭਰਾ ਨੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਨਾ ਸਮਾਂ ਬੀਤ ਜਾਂਦੇ ਬਾਬ ਜੁੱਦ ਪ੍ਰਸ਼ਾਸਨ ਨੇ ਉਹਨਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਹੁਣ ਤੱਕ ਜੋ ਵੀ ਡੈਡ ਬੋਡੀ ਲੱਭਣ ਦਾ ਕੰਮ ਕੀਤਾ ਗਿਆ ਉਹ ਸਾਰਾ ਉਹਨਾਂ ਨੇ ਆਪਣੇ ਖਰਚੇ ਤੇ ਤੇ ਪਿੰਡ ਦੇ ਪੰਚਾਇਤ ਦੇ ਖਰਚੇ ਉੱਤੇ ਕੀਤਾ ਹੈ ਉਹਨਾਂ ਨੇ ਕਿਹਾ ਕਿ ਡੈਡ ਬੋਡੀ ਨੂੰ ਲੱਭਣ ਦੇ ਵਿੱਚ ਪ੍ਰਸ਼ਾਸਨ ਨੇ ਉਸ ਦਾ ਕੋਈ ਵੀ ਸਾਥ ਨਹੀਂ ਦਿੱਤਾ ਹਾਂ ਲੋ ਸਾਤਰੀ ਕਾਲ ਜੀ ਮੈਂ ਇਹ ਗੱਲ ਕਹਿ ਰਿਹਾ ਜੀ ਮੇਰਾ ਭਰਾ ਜੋ ਕੱਲ੍ਹ ਸ਼ਾਮ ਤੋਂ ਲਾਪਤਾ ਸੀਗਾ ਜੀ ਉਹਦੀ ਡੈੱਡ ਬੋਡੀ ਮਿਲ ਚੁਕੀ ਹੈ ਸਾਨੂੰ ਸਾਡੇ ਪਿੰਡ ਦੇ ਸੈਵਨ ਤੋਂ ਉਹਦੇ ਆਪਣੇ ਭਰਾ ਦੀ ਡੈੱਡ ਬੋਡੀ ਮਿਲੀ ਆ ਪਰ ਸਾਨੂੰ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਸਾਡੇ ਪਿੰਡ ਵਾਸੀਆਂ ਨੇ ਆਪਣੇ ਤੌਰ ਦੇ ਉੱਤੇ ਡੈੱਡ ਬੋਡੀ ਲੱਭੀ ਆ ਸਾਰਾ ਆਪਣੇ ਖਰਚੇ ਦੇ ਉੱਤੇ ਸਾਰਾ ਕੁਝ ਕੀਤਾ ਆ ਜੀ ਕਿੰਨੇ ਘੰਟੇ ਲੱਗਿਆ ਜੀ ਇਹਦੀ ਘਟੋਕੜ ਕੋਈ 17 ਤੋਂ 18 ਘੰਟੇ ਲੱਗੇ ਜੀ ਕੱਲ੍ਹ ਦੇ ਕੋਈ 12 ਘੰਟਿਆਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਵੀ ਪ੍ਰਸ਼ਾਸਨ ਦਾ ਸਾਨੂੰ ਕੋਈ ਹੈਲਪ ਨਹੀਂ ਗਈ ਨਾ ਪ੍ਰਸ਼ਾਸਨ ਦੀ ਨਾ ਪੁਲਿਸ ਜੋ ਕੁਛ ਵੀ ਕੀਤਾ ਸਾਡੇ ਪਿੰਡ ਵਾਲਿਆਂ ਨੇ ਸਾਡੇ ਪਰਿਵਾਰ ਨੇ ਮਿਲ ਕੇ ਸਾਰਾ ਕੁਝ ਕੀਤਾ ਜੀ ਆਪਾਂ ਆਪ ਹੀ ਬੋਡੀ ਲੱਭੀ ਆ ਆਪ ਹੀ ਬੰਦੇ ਬੁਲਾਏ ਆ ਆਪ ਹੀ ਆਪ ਹੀ ਕੈਮਰਾਮੈਨ ਸੱਦੇ ਆ ਸਾਰਾ ਕੁਝ ਅਸੀਂ ਆਪ ਹੀ ਕਰਵਾਇਆ ਜੀ ਹੁਣ ਸਾਨੂੰ ਡੈੱਡ ਬੋਡੀ ਜੇ ਸਮੇਂ ਸਿਰ ਪ੍ਰਸ਼ਾਸਨ ਦਾ ਸਾਥ ਮਿਲ ਜਾਂਦਾ ਤੇ ਸੁਖਸਬੀਲੀ ਜਿਹੜਾ ਹੈਗਾ ਲੜਕੇ ਦਾ ਜਿਹੜਾ ਹੈਗਾ ਘਰ ਮਿਲ ਜਾਂਦਾ ਹਾਂਜੀ ਇਹ ਆ ਜੀ ਜੇ ਸਾਨੂੰ ਕੱਲ ਸ਼ਾਮੀ ਜਿਸ ਟਾਈਮ ਅਸੀਂ 112 ਤੇ ਕਾਲ ਕੀਤੀ ਆ ਉਸੇ ਟਾਈਮ ਸਾਨੂੰ ਪੁਲਿਸ ਦੀ ਜਾਂ ਪ੍ਰਸ਼ਾਸਨਿਕ ਸਪੋਰਟ ਮਿਲ ਜਾਂਦੀ ਤਾਂ ਹੋ ਸਕਦਾ ਅੱਜ ਸਾਡਾ ਭਰਾ ਸਾਡੇ ਵਿੱਚ ਜਿਉਂਦਾ ਹੁੰਦਾ